ਮੂਰਖ ਜੇ ਸਾਈਕਲ ਰੋੜੀ ਲਿਆਉਂਦਾ, ਉੱਤੇ ਨਹੀਂ ਚੜਦੇ।
ਵੇ ਕਦੇ ਕਿਵੇਂ ਲੱਦੇ ਹੋਏ ਆ, ਸਾਈਕਲ ਦੀ ਟੂਬ ਪਾੜਨਗੇ ਲੱਗਦਾ।
A few moments later.
ਆ ਵੇਖ ਮੇਰੇ ਸਾਲੇ ਕਿਵੇਂ ਮੋਢੇ ਸਾਈਕਲ ਚੱਕ ਦੇ ਉੱਤੇ ਚੜ ਜਾ, ਮਰ ਲੋ।
ਇਹਨੂੰ ਨਵੇੜ ਸਿਆਪੇ ਨੂੰ। ਜੇ ਚੜਦੇ ਆ ਤਾਂ ਤਾਂ ਨਹੀਂ ਕੋਈ ਛੱਡਦਾ, ਜੇ ਨਹੀਂ ਚੜਦੇ ਤਾਂ ਤਾਂ ਨਹੀਂ ਕੋਈ ਛੱਡਦਾ। ਹੈਲੋ।
ਲਾਡੀ, ਪਲੀਜ਼ ਤੁਸੀਂ ਰੁਕ ਕੇ ਗੱਲ ਕਰੋ, ਆਵਾਜ਼ ਤੁਹਾਡੀ ਬਿਲਕੁਲ ਵੀ ਨਹੀਂ ਸਮਝ ਆ ਰਹੀ।
ਰੋਕੀ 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 ਬਈ।
ਹੂੰ, ਕੀ ਹੋ ਗਿਆ?
ਬਈ ਯਾਰ, ਪੰਜ ਕੁ ਮਿੰਟ ਖੜ ਜਾਏਂਗੇ ਯਾਰ?
ਨਾ ਨਾ ਭਰਾਵਾ, ਕੰਮ ਆ ਮੈਨੂੰ।
ਖੜ ਜਾ ਖਾ ਵੱਡਾ ਬਾਈ ਬਣ ਕੇ ਯਾਰ।
ਓ ਯਾਰ, ਤੂੰ ਕੰਮ ਕਰ ਆਪਦਾ, ਵਜਾਣਾ ਮੈਂ।
ਚੱਲ ਜਾ ਬਾਈ ਤੂੰ ਫਿਰ।
ਆ ਜੀ ਤੁਰ ਕੇ ਆਪੇ।
ਮੈਂ ਆਇਆ ਪੰਜਾਂ ਮਿੰਟਾਂ ਤੱਕ। ਹੈਲੋ, ਹਾਂਜੀ, ਹੁਣ ਬੋਲੋ।
ਲਾਡੀ, ਮੰਮਾ ਆ ਗਏ, ਮੈਂ ਬਾਅਦ ਚ ਗੱਲ ਕਰਦੀ ਹਾਂ। Okay, bye bye.
ਉਹ ਬਾਈ ਮੈਨੂੰ ਵੀ ਲੈ ਜਾਂਦਾ ਯਾਰ।
ਹੋਰ ਬਾਪੂ, ਕੀ ਹਾਲ ਆ?
ਠੀਕ ਆ, ਹਾਂ ਵਧੀਆ।
ਗਰਮੀ ਬੜੀ ਕਰਾ ਰੱਖੀ ਹੈ ਯਾਰ ਤੂੰ।
ਮੈਂ ਤਾਂ ਕੀ ਕਰਾ ਰੱਖੀ ਐ?
ਪਵਾ ਦੇ ਬਾਪੂ ਮੀਂਹ ਫਿਰ ਕੋਈ।
ਉਹ ਮੇਰੀ ਜੇਬ ਚ ਪਾ ਮੀ, ਪਵਾ ਦੇ ਮੀ। ਤੁਰਦਾ ਲੱਗ ਤੁਰਦਾ।
ਕਿਵੇਂ ਆ ਤਾਇਆ?
ਠੀਕ ਠੀਕ ਆ ਬੇਟਾ।
ਐਤਕੀ ਤਾਂ ਗਰਮੀ ਦਾ ਰਿਕਾਰਡ ਹੀ ਤੋੜੇ ਪਏ ਆ।
ਉਹ ਕਿੱਥੇ ਟੁੱਟ ਗਈ ਰਿਕਾਰਡ?
ਹੋਰ ਯਾਰ ਤਾਇਆ, ਕਰਾ ਦੇ ਫੇ ਠੰਡ ਠੰਡ, ਇੰਨੀ ਗਰਮੀ ਪਾ ਰੱਖੀ ਆ।
ਉਹ ਤੂੰ ਜਾਵੜਾ ਜਾਵੜਾ ਇੱਥੇ।
ਉਹ ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ। ਸਤਿ
ਇੱਥੇ ਸਰਪੰਚ ਦਾ ਘਰ ਕਿਹੜਾ? ਪੈਨਸ਼ਨਾਂ ਹੀ ਵੰਡਣੀਆਂ ਸੀ ਆਪਾਂ।
ਉਹ ਇੱਥੇ ਹੋਊਗਾ, ਇੱਥੇ ਹੀ ਹੋਊਗਾ।
ਬਾਪੂ ਯਾਰ, ਗਰਮੀ ਬੜੀ ਕਰਾ ਛੱਡੀ ਆ।
ਉਹ ਲਾਵਾ ਮੈਂ ਤੇਰੇ ਤੇ ਕੂਲਰ।
ਤੱਪੇ ਹੀ ਫਿਰਦਾ ਬਾਪੂ।
ਕਿਵੇਂ ਵੰਨ ਸਵੰਨੇ ਆਉਂਦੇ ਆ।
ਉਹ ਕੱਟਾ ਵੇਚ ਲੋ, ਮੱਝ ਵੇਚ ਲੋ, ਕੱਟਾ ਵੇਚ ਲੋ। ਹੋਰ ਬਾਪੂ ਜੀ?
ਉਹ ਠੀਕ ਆ ਪੁੱਤਰ, ਠੀਕ ਆ।
ਕੋਈ ਡੰਗਰ ਵੱਛਾ ਹੈ?
ਉਹ ਕੁਛ ਨਹੀਂ ਹੈ, ਨਹੀਂਗਾ ਕੁਛ।
ਉਹ ਇੰਨੇ ਡੰਗਰਾ ਤੇਰੀ ਗਲੀ 'ਚ, ਕੋਈ ਦਸ ਦੁਸੀ ਪਾ ਦੇ।
ਉਹ ਮੈਂ ਤੇਰੇ ਚੌਕੀਦਾਰ ਲੱਗਿਆ?
ਉਹ ਇੰਨਾ ਤਪਿਆ ਪਿਆ, ਇੰਨੀ ਗਰਮੀ ਆ, ਮੀਂਹ ਮੂੰਹ ਪਵਾ ਦੇ।
ਤੇਰੀ ਤਾਂ ਲਾਉਣਾ ਮੈਂ ਚੜੀ ਤੇ। ਨਵੇਂ ਕਾਰਟੂਨ ਕਿੱਥੇ ਰੋਡੇ ਲੱਗਦੇ ਆ।
ਬਾਈ ਯਾਰ, ਮੈਂ ਜ਼ਿੰਦਗੀ 'ਚ ਮਿਹਨਤ ਬਹੁਤ ਕਰੀ ਜਾਂਦਾ ਪਰ ਅੱਗੇ ਨਹੀਂ ਵੱਧਦਾ। ਮੈਨੂੰ ਐਂ ਦੱਸ, ਅੱਗੇ ਕਿਵੇਂ ਵਧਾਂ ਮੈਂ?
ਅੱਗੇ ਬਦਲੇ ਜ਼ਿੰਦਗੀ 'ਚ ਪਹਿਲਾਂ ਐ ਕਰ, ਖੱਬਾ ਪੈਰ ਰੱਖ ਅੱਗੇ।
ਰੱਖ ਲਿਆ।
ਹੁਣ ਸੱਜਾ ਰੱਖ।
ਰੱਖ ਲਿਆ।
ਵਾਹ ਤਾਂ ਗਿਆ ਜ਼ਿੰਦਗੀ 'ਚ।